ਆ ਸਾਰਾ ਰਾਮਪੁਰਾ ਹੈਗਾ ਲਿਆ, ਤੈਨੂੰ ਟਾਈਲਾਂ ਨਹੀਂ ਮਿਲੀਆਂ।
ਉਹ ਟਾਈਲਾਂ ਯਾਰ, ਜੇ ਬੰਦਾ ਹੁਣ ਚੱਜ ਦਾ ਹੋਊ ਕੋਈ ਫੇਰ ਹੀ ਲਈਏ ਆਪਾਂ।
ਉਹ ਤੂੰ ਲੈ ਲਾ, ਬਹੁਤ ਟਾਈਮ ਲੰਘ ਗਿਆ ਹੁਣ।
ਕੋਈ ਆ ਸ਼ਰਮਾ ਕਿਵੇਂ ਫਿਰਦਾ? ਉਹੀ ਆ, ਉਹੀ ਆ। ਸ਼ਰਮਾ ਕਿੱਧਰ ਆ?
ਉਹ ਕਿਵੇਂ ਆ?
ਕਿਆ?
ਹੋ ਠੀਕ ਹੈ? ਤੁਸੀਂ ਕਿੱਧਰ ਫਿਰਦੇ ਹੋ?
ਉਹ ਤੜਕੇ ਦੇ ਫਿਰਦੇ ਆ, ਟਾਈਲ ਨਹੀਂ ਪਸੰਦ ਆਈ ਇਹਦੇ।
ਸਵੇਰ ਦੇ ਅਸੀਂ ਇਹ ਟਾਈਲਾਂ ਲੈ।
ਉਹ ਬਾਜੀ ਬਾ, ਉਹ ਐਡਾ ਵੱਡਾ ਰਾਮਪੁਰੇ ਦਾ ਬ੍ਰਾਂਡ ਹੈ ਭਜਨ ਟਾਇਲ ਵਾਲੇ।
ਕੌਣ ਆ?
ਆਹ ਦੇਖ, ਆਹ ਦੇਖ, ਇਹ ਮੇਰੀ ਗੱਲ ਸੁਣ,
ਆਹ ਭਰੀ ਫਿਰਦਾ ਗੱਡੀ ਤੂੰ ਇਹ।
ਹਾਂ, ਟਾਇਲ।
ਤੁਸੀਂ ਟਾਇਲ ਲੈਣ ਆਏ ਹੋ?
ਹਾਂ
ਉਹ ਤੁਸੀਂ ਇੱਥੋਂ ਲੈ ਕੇ ਜਾਓ। ਕਿਵੇਂ ਉਹ ਕਿਵੇਂ ਸੁਣਾ ਕਿਵੇਂ?
ਹਾਂ,
ਤੂੰ ਐ ਹਿਸਾਬ ਲਾ ਦਸ ਬਾਈ ਦਸ ਦਾ ਹਜ਼ਾਰ ਰੁਪਏ ਦੇ ਵਿੱਚ
ਹਾਂ,
ਬਾਥਰੂਮ।
ਮੈਂ ਕਹਿੰਦਾ ਤਿਆਰ ਕਰਕੇ ਦੇ ਦਿੰਦੇ ਆ।
ਅਸੀਂ ਤਾਂ ਪਿੱਛੇ ਜਾ ਕੇ ਆਏ, ਉਹ ਬੜਾ ਮਹਿੰਗਾ
ਝੂਠ
ਤੈਨੂੰ ਹੋਰ ਗੱਲ
ਬੋਲਦੇ ਆ।
ਨਾ ਨਾ,
ਦੱਸਦਾ, ਕੱਲੀਆਂ ਟਾਈਲਾਂ ਦੇਣਗੇ ਨਾਲੇ ਤਿਆਰ ਤੂੰ ਤਾਂ ਤੁਸੀਂ ਆਪ ਹੀ ਕਰਾਉਂਗੇ ਭਾਈ।
ਹਾਂ, ਉਹ ਤਾਂ ਮਿਸਤਰੀ ਕਰੂ।
ਝੂਠ ਤਾਂ ਨਹੀਂ ਬੋਲਦਾ।
ਹਾਂ, ਮੈਂ ਕਹਿੰਦਾ ਸੱਚ ਹੈ, ਤੈਨੂੰ ਐ ਲੈ ਕੇ ਚੱਲਾਂ ਭਜਨ ਕੋਲੇ।
ਹਜ਼ਾਰ ਹਜ਼ਾਰ ਰੁਪਏ ਜੇ ਕੀ ਆਉਂਦਾ ਯਾਰ?
ਤੂੰ ਭਜਨ ਕੋਲੇ ਚੱਲ ਯਾਰ।
ਹਜ਼ਾਰ ਤੂੰ ਹਜ਼ਾਰ ਚ ਪੱਥਰ ਦਵਾਉਣਾ ਹੈ।
ਆ ਜਾ, ਆ ਜਾ,
ਆ ਜਾ ਫਿਰ, ਆ ਜਾ, ਆ ਜਾ।
ਆ ਦੇਖੋ ਟਾਈਲਾਂ ਟਾਈਲਾਂ ਹੋਈਆਂ ਪਈਆਂ ਇੱਥੇ। ਉਹ ਭਜਨ ਦੇਖ, ਭਜਨ ਭਾਈ, ਭਜਨ ਆ ਗਏ।
ਹਾਂਜੀ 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 ਹਾਂਜੀ।
ਲੈ ਭਜਨ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਰੱਬ ਤੁਹਾਨੂੰ ਰਾਜੀ ਰੱਖੇ, ਰੂਹ ਤੁਹਾਡੀ ਤਾਜੀ ਰੱਖੇ, ਤੁਹਾਡੇ ਹੱਥੀਂ ਬਾਜੀ ਰੱਖੇ। Thank you ਜੀ।
ਹਾਂ ਭਜਨ ਜੀ, ਦੇਖੋ ਮੈਂ ਗੱਡੀ ਹੁਣ ਭਰੀ ਜਾਂਦਾ ਸੀਗਾ, ਤੁਸੀਂ ਮੈਂ ਸੁੱਥੋਂ ਲੈ ਕੇ ਗਿਆ ਟਾਈਲਾਂ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਨਾਲੇ ਇੱਕ ਗੱਲ ਹੋਰ ਆ ਭਾਈ, ਇਹਨਾਂ ਕੋਲੇ ਤੁਹਾਨੂੰ ਪਹਿਲਾਂ ਵੀ ਦੱਸਿਆ ਤੁਹਾਨੂੰ ਮੈਂ, ਦੇਖੋ ਦਸ ਬਾਈ ਦਸ ਦਾ, ਠੀਕ ਹੈ, ਇਹਨਾਂ ਕੋਲੇ ਟਾਈਲਾਂ ਮਿਲਦੀਆਂ ਕੱਲੀਆਂ, ਮਿਸਤਰੀ ਤੁਹਾਡਾ ਹੋਊਗਾ, ਠੀਕ ਹੈ।
ਹਾਂਜੀ ਹਾਂ ਹਾਂਜੀ ਹਾਂ,
ਦਸ ਬਾਈ ਦਸ ਦਾ ਇਹ ਕਮਰਾ ਤੁਹਾਨੂੰ ਹਜ਼ਾਰ ਰੁਪਏ ਤਿਆਰ ਕਰਕੇ ਦੇਣਗੇ। ਗੱਲ ਪੱਕੀ ਆ ਜੀ?
ਤਿਆਰ ਨਹੀਂ ਜੀ, ਟਾਇਲ ਦੇਵਾਂਗੇ ਹਜ਼ਾਰ ਰੁਪਏ ਦੀ ਜੀ।
ਹਾਂ
ਟਾਇਲ ਦਸ ਬਾਈ ਦਸ ਦੇ ਕਮਰੇ ਦੀ ਸਿਰਫ ਹਜ਼ਾਰ ਰੁਪਏ ਦਾ ਜੀ।
ਜੀ, ਟਾਇਲ ਦੇਣਗੇ।
ਸੱਚ ਹੈ ਜੀ ਇਹ?
ਹਾਂ
ਬਿਲਕੁਲ ਸੱਚ ਹੈ ਜੀ। ਚਾਲੀ ਰੁਪਏ ਫੁੱਟ ਵਾਲੀ, ਪੰਜਾਹ ਰੁਪਏ ਫੁੱਟ ਵਾਲੀ, ਸੱਤਰ ਰੁਪਏ ਫੁੱਟ ਵਾਲੀ, ਨੱਬੇ ਰੁਪਏ ਫੁੱਟ ਵਾਲੀ, ਇੱਕ ਸੌ ਵੀਹ ਰੁਪਏ ਫੁੱਟ ਵਾਲੀ, ਦੋ ਬਾਈ ਚਾਰ ਦੀ ਟਾਇਲ ਮਿਕਸ ਡਿਜ਼ਾਈਨ ਸਿਰਫ ਇੱਕ ਹਜ਼ਾਰ ਦੀ, ਦਸ ਬਾਈ ਦਸ ਦੇ ਕਮਰੇ 'ਚ ਦਸ ਰੁਪਏ ਫੁੱਟ ਜੀ।
ਹਾਂ ਹਾਂ। ਲੋ ਵੀ ਦੋਸਤੋ, ਇੱਥੇ ਆ ਜਾਓ ਭਰਾਵੋ ਭਜਨ ਕੋਲੇ, ਤੇ ਬਾਕੀ ਤੁਹਾਨੂੰ ਟਾਈਲਾਂ ਵੀ ਦਿਖਾਓ ਜੀ ਫਿਰ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਬਲੂ ਕਲਰ ਜੀ, ਕਿੰਨਾ ਸੋਹਣਾ ਗਾ ਜੀ।
ਹਾਂ, ਹੂੰ
ਇਹ ਰੇਟ ਚਾਲੀ, ਪੰਜਾਹ ਰੁਪਏ, ਸੱਤਰ ਰੁਪਏ ਹੋਊ ਬਾਜ਼ਾਰ ਦਾ ਰੇਟ, ਆਪਾਂ ਦੇਵਾਂਗੇ ਸਿਰਫ ਉੱਨੀ ਰੁਪਏ ਫੁੱਟ ਜੀ।
ਉੱਨੀ ਰੁਪਏ ਫੁੱਟ।
ਸਿਰਫ ਉੱਨੀ ਰੁਪਏ, ਕਿੰਨੀ ਮਰਜ਼ੀ ਲੈ ਲਓ ਟਾਇਲ
ਆ ਜਾ ਓਏ, ਦਿਖਾਵਾਂ
ਆ ਜਾ
ਇਹਦੇ ਨਾਲ ਦੀ।
ਇੱਧਰ ਦੇਖ ਨਾਲੇ ਪੱਥਰ ਕਿੱਧਰ ਫਿਰਦਾ ਗਵਾਚਿਆ ਜਿਹਾ।
ਆਹ ਦੇਖੋ ਬਲੂ ਕਲਰ,
ਆ ਦੇਖ।
ਆ ਦੇਖ।
ਹਾਂ ਆਹ ਜੋ ਕਲਰ ਹੋਰ ਦਿਖਾਵਾਂ ਜੀ ਤੁਹਾਨੂੰ, ਆਹ ਦੇਖ ਦਿਓ, ਇੱਧਰ ਦਿਖਾ ਦਿਓ ਜੀ ਸਟਾਕ।
ਟਾਈਲਾਂ ਦਾ ਬਹੁਤ ਸੋਹਣੀਆਂ।
ਹਾਂਜੀ ਹਾਂ,
ਹਾਂ, ਤੂੰ ਕਲਰ ਦੇਖ ਨਾਲੇ।
ਨਹੀਂ, ਟਾਈਲਾਂ ਸੋਹਣੀਆਂ।
ਕਲਰ ਦੇਖੋ, ਆਹ ਦੇਖੋ ਜੀ।
ਚਲੋ
ਹੂੰ
ਹਾਂਜੀ ਹਾਂ, ਹਾਈ ਗਲੋਸ ਹੈ ਜੀ।
ਹਾਂਜੀ ਹਾਂ,
ਹਾਂ, ਡਾਰਕ ਕਲਰ, ਲਾਈਟ ਕਲਰ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ, ਸਿਰਫ ਤੁਹਾਨੂੰ ਉੱਨੀ ਰੁਪਏ ਫੁੱਟ ਮਿਲੂਗੀ ਜੀ।
ਆ ਭਜਨ ਜੀ, ਮੈਂ ਲਾ ਲਓ ਮਾੜਾ ਕਹਿਣਾ।
ਹਾਂਜੀ,
ਹਾਂ ਹਾਂ,
ਪੂਰਾ ਬ੍ਰਾਂਡ ਮਿਲੂ ਜੀ ਇਹ।
ਬ੍ਰਾਂਡ ਜੀ ਸਾਰਾ ਕੰਪਨੀ ਦੀ ਬ੍ਰਾਂਡਡ ਟਾਇਲ ਆਉਂਦੀ ਹੈ ਜੀ, ਸਾਰੀ ਕੰਪਨੀਆਂ ਦੀ ਆਪਣੇ ਕੋਲੇ ਆਉਂਦੀ ਹੈ। ਕਜਾਰੀਆ ਦੀ, ਸਮਾਣੀ ਦੀ, ਜੌਨਸਨ ਦੀ ਜੀ, ਨੈਟਕੋ ਦੀ, ਸ਼ੇਰਾ ਦੀ, ਸਾਰੀਆਂ ਕੁੱਲ ਮਿਲਾ ਕੇ ਕੰਪਨੀਆਂ ਟੋਟਲ ਆਉਂਦੀਆਂ ਜੀ।
ਆਹ ਵੇਖ,
ਉਹ ਇਹਨਾਂ ਤੋਂ ਦੂਰੋਂ ਦੂਰੋਂ ਲੈ ਕੇ ਜਾਂਦੇ ਨਾਲੇ।
ਆਹ ਦੇਖੋ ਬਲੈਕ ਜੀ, ਗੋਲਡ ਬਲੈਕ ਜੀ ਪਿਆਗਾ, ਇਹ ਵੀ ਸਿਰਫ ਉੱਨੀ ਰੁਪਏ ਫੁੱਟ ਜੀ।
ਆ ਦੇਖ ਬਈ,
ਆਹ ਵੇਖ, ਦੇਖ ਵੀਰ,
ਆ ਸਹੀ ਆ।
ਹੈ
ਪੱਥਰ ਡਿਜ਼ਾਈਨ ਬਹੁਤ ਸੋਹਣਾ ਯਾਰ।
ਹਾਂ,
ਇਹ ਵੀ ਉੱਨੀ ਰੁਪਏ ਫੁੱਟ ਆ ਜੀ।
ਉੱਨੀ ਰੁਪਏ ਫੁੱਟ ਜੀ, ਜਿੰਨੀ ਮਰਜ਼ੀ ਟਾਇਲ ਲੈ ਜਾਓ। ਆਹ ਸਟਾਕ ਦਿਖਾ ਦਿਓ ਜੀ।
ਲੱਗਦਾ ਨਾ ਜਮਾ ਗ੍ਰੀਨ
ਭਜਨ ਕਿਤੇ ਲੋਕ ਨਾ ਤੂੰ ਲੁੱਟ ਕੇ ਲੈ ਜਾਣ ਕਿਤੇ।
ਮੈਂ ਕਿਹਾ
ਗ੍ਰੀਨ ਵਰਗਾ।
ਜਮਾ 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 ਬਹੁਤ ਸੋਹਣਾ।
ਨਹੀਂ ਜੀ ਨਹੀਂ, ਕਿਹੜਾ ਬੋਲਿਆ ਵੀਡੀਓ ਦੇ ਵਿੱਚ ਜੀ, ਕਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊ, ਲਾਈਕ ਕਰਕੇ ਆਊ, ਉਹਦਾ ਹੋਰ ਮਾਨਤਾਨ ਕਰਾਂਗੇ ਜੀ।
ਹੂੰ।
ਪੱਕੀ ਗੱਲ ਆ?
ਪੱਕੀ ਗੱਲ ਹੈ ਜੀ, ਬਿਲਕੁਲ ਜੀ। ਆਹ ਵੀਡੀਓ
ਲੋ ਵੀ ਦੋਸਤੋ, ਦੱਬ ਕੇ ਕਰਕੇ ਵੀਡੀਓ ਸ਼ੇਅਰ ਕਰਕੇ ਆ ਜਾਓ। ਆਉਣਾ ਕਿੱਥੇ ਆ ਦੱਸੋ ਮਾੜਾ ਕਈ ਲੋਕਾਂ।
ਮੌੜ ਰੋਡ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਪੰਜਾਬ, ਅਠਾਨਵੇਂ ਸੱਤ ਸੌ ਸਤਾਹਠ ਤਿਰਾਸੀ ਨੌ ਸੌ ਚੁਰੰਜਾ, ਨੱਬੇ ਚਾਰ ਸੌ ਸੋਲਾਂ ਤਿਰਾਸੀ ਨੌ ਸੌ ਚੁਰੰਜਾ।
ਦੋਸਤੋ, ਦੱਬ ਕੇ ਲਾ ਦਿਓ ਨੰਬਰ, ਸ਼ੇਅਰ ਕਰ ਲਓ ਨਾਲੇ, ਦੱਬ ਕੇ ਸ਼ੇਅਰ ਕਰੋ ਨਾਲੇ ਤੇ ਨੰਬਰ ਭੱਜ ਕੇ ਲਾ ਲਓ। ਕਿਉਂ ਵੀ?
ਤੇ ਪਹੁੰਚੋ ਭਜਨ ਟਾਇਲ ਰਾਮਪੁਰਾ ਦੇ।
ਆਜੋ।
ਹਾਂ।